ਇਹ ਜਿਹੜਾ ਅੰਮ੍ਰਿਤਪਾਲ ਕਿਉਂਦਾ ਨੇ ਆਪਣੀ ਭਾਬੀ ਨੂੰ ਮਾਰਿਆ ਦਾਤਾ ਦੇ ਨਾਲ ਉਹਦੇ ਬਾਅਦ ਫਿਰ ਇਹਨੇ ਨਾਲ ਹੀ ਆਪਣੀ ਬੱਚਾ ਜਈ ਇਹਨਾਂ ਮੇਲ ਮੈਂਬਰ ਨੂੰ ਮਾਰਤਾ ਦੇ ਨਾਲ ਹੀ ਆਪੇ ਮਦਦ ਨੂੰ ਮਾਰਤਾ ਕਿ ਕਾਰਨ ਕੀ ਰਿਹਾ ਕਾ ਇਹ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਵੈਸੇ ਥੋੜਾ ਪਤਾ ਇਹਨਾਂ ਕਵਾਦਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ ਉੱਚੇ ਇਹਦੇ ਦੋ ਬੱਚਿਆ ਹੀ ਨੇ ਇਹ ਵੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ ਇਹਦੇ ਬਾਰੇ ਥੋੜਾ ਟੈਨਸ਼ਨ ਸੀ ਹਾਂਜੀ ਆਪਣੇ ਆਪ ਆਇਆ ਪੁਲਿਸ ਕੋਲੇ ਜਾਂ ਹਾਂਜੀ ਹਾਂਜੀ ਇਹਨੇ ਸਰ ਇਹ ਆਪ ਨੂੰ ਕਰਕੇ ਦੇ ਦੱਸਦਾ ਸੀ ਕਿ ਕੁਝ ਸਿਰ ਕੋਈ ਨਿਸ਼ਾਨ ਵਗੈਰਾ ਵੀ ਕਰਤਾ ਨਹੀਂ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੀ ਆਈ ਸਾਡੇ ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ ਕਿਉਂਕਿ ਇਹਦਾ ਫੈਮਲੀ ਨਹੀਂ ਸੀ ਇਹਦੇ ਕੋਲ ਨਾਲ ਰਹੀ ਤੇ ਉਹ ਫੇਕੇ ਚਲੇ ਗਈ ਸੀ। ਇਹ ਵੀਡੀਓ ਬਣਾਈ ਸੀ ਜਿਹੜੇ ਕੋਈ ਜਦੋਂ ਇਹਨੇ ਮਰਡਰ ਕੀਤਾ ਜਿਹੜਾ ਤੁਹਾਡੇ ਉਹ ਮੇਰੇ ਨੋਟਿਸ 'ਚ ਨਹੀਂ ਮੈਂ ਜਸਟ ਆਇਆ ਸੀਗਾ ਬਾਕੀ ਸਬਤ ਸਾਹਿਬ ਕੋ ਪੁੱਛ ਲਈ। ਕੋਈ ਮੁੱਖ ਕਾਰਨ ਦੱਸਿਆ ਹੋਇਆ ਹੈ। ਮੇਲੇ ਦੀ ਝਗੜਾ ਰਹਿੰਦਾ ਸੀ। ਹਾਂਜੀ। ਪਰਿਵਾਰ 'ਚ ਕੋਈ ਪੇਲੇ ਵਿੱਚ ਝਗੜਾ ਰਹਿੰਦਾ ਸੀ ਆ ਬਸ ਇਤਨੀ। ਨਹੀਂ ਬੜਾ ਵਧੀਆ ਨਾ ਪਰਿਵਾਰ 'ਚ ਕੋਈ ਇਹੋ ਜਿਹੀ ਗੱਲ ਨਹੀਂ ਪਿਆਰ ਮੁਹੱਬਤ ਨਾ ਰਹਿੰਦੇ ਸੀ ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਹੀ ਜਿਹੜੇ ਸਾਡੇ ਨੋਟਿਸ ਚ ਆਇਆ ਸੀ। ਕਿਸ ਚੀਜ਼ ਨਾਲ ਕਤਲ ਕੀਤਾ ਹੈ? ਦਾਤਰ ਨਾਲ। ਕੰਮ ਕਰ ਲਿਆ। ਜੀ। ਜੇ ਛੋਟਾ ਇਹ ਮਾਸੋਂ ਬੱਚਾ ਸੀ ਉਹਨੂੰ ਵੀ ਦਰਦ ਨਾਲ ਮਾਰਿਆ ਜੀ ਜੀ ਸਭ ਤਾ ਦੋ ਲੈ ਕੇ ਜਾਓ ਫੋਸਟ ਮਾਡਲ ਬਸ ਹੁਣ ਤਿਆਰੀ ਹੈ ਜੀ ਅਸੀਂ ਹਾਂਜੀ ਇਹ ਸਰ ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਨਹੀਂ ਦੱਸਿਆ ਕਿ ਬੱਚੇ ਹੋਏ ਸਾਰਾ ਕੁਝ ਹੁੰਦਾ ਨਹੀਂ ਅਜੇ ਸਾਡੇ ਇੰਨੀ ਕੀ ਗੱਲ ਨੋਟਿਸ ਚ ਆਈ ਹੈ ਕਿ ਜੇਕਰ ਉਹਨੇ ਰੈਸਟ ਆਪ ਕੋਈ ਆਇਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ ਦੇਖੋ ਜੀ ਉਹ ਹੁਣ ਸਾਨੂੰ ਇਹ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ ਕੋਈ ਲੜਾਈ ਝਗੜਾ ਨਹੀਂ ਆ ਉਹ ਉਹਦੇ ਕੋ ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ ਬਟ ਉਹ ਥੋੜਾ ਅੰਡਰ ਟੈਂਸ਼ਨ ਚ ਹੋਣ ਕਰਕੇ ਬਰਦਰ ਮੈਨੂੰ ਲੈ ਲੇ ਸਰ ਤੁਸੀਂ ਐਕਟਿਵ ਹੈਗੀ ਉਹ ਪੁਲਾੜੀ ਇਹਨਾਂ ਦੱਤਰਿਆ ਹਾਂ ਜੀ ਐਸਐਚਓ ਸਾਹਿਬ ਨੇ ਉਹ ਤੁਹਾਨੂੰ ਮੁੱਖੇ ਦੱਸ ਦਿੰਦੇ ਹਾਂ